ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਰੁਕਣੇ ਵਾਲਾ ਪਿੰਡ ਦੇ ਵਿੱਚ, ਤਹਿਸੀਲ ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਸਥਾਨਾਂ ਤੇ ਅੱਜ ਸਾਲਾਨਾ ਬਰਸੀ ਸਮਾਗਮ ਹੋ ਰਿਹਾ। ਸੋ ਇੱਥੇ ਅਸੀਂ ਭਾਈ ਜਸਵੀਰ ਸਿੰਘ ਮੋਹਲੇ ਕੇ ਅੰਤਰਰਾਸ਼ਟਰੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਰੁਕਣੇ ਵਾਲਾ ਪਿੰਡ ਦੇ ਵਿੱਚ, ਤਹਿਸੀਲ ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਸਥਾਨਾਂ ਤੇ ਅੱਜ ਸਾਲਾਨਾ ਬਰਸੀ ਸਮਾਗਮ ਹੋ ਰਿਹਾ। ਸੋ ਇੱਥੇ ਅਸੀਂ ਭਾਈ ਜਸਵੀਰ ਸਿੰਘ ਮੋਹਲੇ ਕੇ ਅੰਤਰਰਾਸ਼ਟਰੀ ਜਿਹੜਾ ਢਾਡੀ ਜਥਾ ਹੈਗਾ, ਅੱਜ ਇੱਥੇ ਦੀਵਾਨਾਂ ਦੇ ਵਿੱਚ ਹਾਜ਼ਰੀ ਲਾਉਣ ਪਹੁੰਚਿਆ ਹੈ। ਆਪਾਂ ਪਹਿਲਾਂ ਫਤਿਹ ਬੁਲਾ ਲੈਂਦੇ ਹਾਂ, ਬਾਕੀ ਜਿਹੜੀ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਅੱਜ ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜਾ ਸਥਾਨ ਬਣਿਆ ਹੋਇਆ ਹੈ, ਯਾਦਗਾਰ ਬਣੀ ਹੋਈ ਹੈ, ਉੱਥੇ ਤੁਸੀਂ ਅੱਜ ਦਰਬਾਰ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿੰਦੇ ਆ ਵੀ ਇੱਥੇ ਪਹੁੰਚੇ ਆ, ਹਾਜ਼ਰੀ ਲੱਗੀ ਆ, ਬਹੁਤ ਆਨੰਦ ਆਇਆ, ਸੰਗਤਾਂ ਬਹੁਤ ਪਿਆਰ ਵਾਲੀਆਂ ਵਾ।
ਹੂੰ ਠੀਕ ਹੈ,
ਮੀਰੀ ਪੀਰ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਵਾ।
ਠੀਕ ਹੈ ਜੀ।
ਇੱਥੇ ਅੱਜ ਬਾਬਾ ਤਰਲੋਕ ਸਿੰਘ ਜੀ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ jodmela ਮਨਾਇਆ ਜਾ ਰਿਹਾ ਵਾ।
ਹੂੰ ਠੀਕ ਹੈ ਜੀ।
ਤੇ ਅੱਜ ਹੀ ਸਿੱਖ ਇਤਿਹਾਸ ਵਿੱਚ ਇੱਕ ਬਹੁਤ ਵੱਡਾ ਸਾਕਾ ਵਾਪਰਿਆ ਸੀ ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ ਸਾਕਾ ਨਨਕਾਣਾ ਸਾਹਿਬ, ਉਹਦੀ ਯਾਦ ਵੀ ਇੱਥੇ ਮਨਾਈ ਗਈ ਹੈ।
ਹੂੰ
ਸੰਗਤਾਂ ਵੱਲੋਂ ਬਹੁਤ ਪਿਆਰ ਸਤਿਕਾਰ ਮਾਣ ਮਿਲਿਆ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਤਿਗੁਰ ਚੜ੍ਹਦੀ ਕਲਾ ਬਖਸ਼ਣ ਨਗਰ ਨੂੰ, ਇਸੇ ਤਰ੍ਹਾਂ ਪਿਆਰ ਸਤਿਕਾਰ ਬਣਿਆ ਰਹੇ।
ਕਿਸ ਤਰ੍ਹਾਂ ਲੱਗ ਰਿਹਾ ਜੀ ਇੱਥੇ ਪਹੁੰਚੇ ਹੋਏ ਅੱਜ?
ਬਹੁਤ ਸੋਹਣਾ ਲੱਗਾ ਜੀ, ਬਹੁਤ ਚੰਗਾ ਲੱਗਾ, ਸੰਗਤਾਂ ਵੱਲੋਂ ਬਹੁਤ ਪਿਆਰ ਮਿਲਿਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕਿਹੜੇ ਆਪਣਾ ਢਾਡੀ ਜਥਾ, ਕੀ ਨਾਂ ਜੀ ਆਪਣਾ?
ਇਹ ਢਾਡੀ ਜਥਾ ਜੀ ਸਬੀਰ ਸਿੰਘ ਮੋਹਲੇ ਕੇ ਦਾ ਤਿੰਨੇ ਸਾਥੀ ਇਹਦੇ ਨਾਲ ਜੀ।
ਹਾਂਜੀ,
ਅੱਜ ਸਬੀਰ ਸਿੰਘ ਜੀ ਕਿਸੇ ਰੁਝੇਵੇਂ ਕਾਰਨ ਨਹੀਂ ਆ ਸਕੇ, ਉਹਨਾਂ ਨੇ ਮੈਨੂੰ ਦਾਸ ਨੂੰ ਹੁਕਮ ਕੀਤਾ ਕਿ ਤੁਸੀਂ ਜਾਓ।
ਠੀਕ ਹੈ ਜੀ, ਠੀਕ ਹੈ,
ਮੇਰਾ ਨਾਮ ਹੈ ਦਾਸ ਦਾ ਢਾਡੀ ਗੁਰਵਿੰਦਰ ਸਿੰਘ ਅਨਮੋਲ।
ਠੀਕ ਹੈ ਜੀ, ਠੀਕ ਹੈ।
ਅੱਜ ਮੈਂ ਇਹਨਾਂ ਨਾਲ ਹਾਜ਼ਰੀ ਭਰਨ ਵਾਸਤੇ ਆਇਆ ਜੀ।
ਨਾਂ ਦੱਸ ਦਿਓ ਸਿੰਘਾਂ ਜੀ ਆਪਣੇ।
ਹਾਂਜੀ, ਆਪਣਾ ਨਾਮ ਭਾਈ ਵਿਸ਼ਾਲਪ੍ਰੀਤ ਸਿੰਘ ਢਾਡੀ, ਭਾਈ ਅਵਤਾਰ ਸਿੰਘ, ਭਾਈ ਅਵਤਾਰ ਸਿੰਘ ਸਰੰਗੀ ਮਾਸਟਰ
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਭਾਈ ਵਿਸ਼ਾਲਪ੍ਰੀਤ ਸਿੰਘ ਧਾਰੀਵਾਲ।
ਧਾਲੀਵਾਲ। ਹਾਂਜੀ,
ਸੋ ਇੱਥੇ ਤੁਸੀਂ ਪਹੁੰਚੇ ਹੋ, ਤੁਹਾਡਾ ਇਸ ਇਲਾਕੇ ਦੇ ਵਿੱਚ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਡੇ ਨਾਲ ਇੱਥੋਂ ਰੁਕਣੇ ਵਾਲੇ ਤੋਂ ਨਾਲ ਬਸਤੀ ਹੈਗੀ, ਬਸਤੀ ਵਿਸਾਖਾ ਸਿੰਘ ਦੇ, ਮੇਰੇ ਨਾਲ ਭਾਈ ਹੀਰਾ ਸਿੰਘ ਬੀਕੇਯੂ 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 ਪੰਜਾਬ ਜਿਹੜੇ ਕਿਸਾਨ ਆਗੂ ਹੈਗੇ ਆ।
ਪੰਜਾਬ
ਸੋ ਆਪਾਂ ਇਹਦੇ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਅੱਜ ਇੱਥੇ ਦੀਵਾਨ ਚੱਲ ਰਹੇ ਹੈਗੇ ਆ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜਾ ਸਥਾਨਾਂ ਤੇ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਦੇ ਅਸਥਾਨ ਦੇ ਉੱਤੇ ਬਾਬਾ ਤਰਲੋਕ ਸਿੰਘ ਜੀ ਦੀ ਬਰਸੀ ਸਮਾਗਮ ਮਨਾਏ ਗਏ ਨੇ। ਅੱਜ ਮਹਾਂਪੁਰਖ ਬਾਬਾ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਨੇ ਅੱਜ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀ ਤੇ ਹੋਰ ਸੰਗਤ ਨੂੰ ਪ੍ਰੇਰਿਤ ਕੀਤਾ ਔਰ ਸੰਗਤ ਨੂੰ ਨਾਮ ਬਾਣੀ ਬਾਣੇ ਨਾਲ ਜੋੜਨਾ ਕੀਤਾ, ਔਰ ਇੱਥੇ ਢਾਡੀ ਕਵੀਸ਼ਰ, ਰਾਗੀ ਕਵੀਸ਼ਰ ਪਹੁੰਚੇ ਨੇ। ਉਹਨਾਂ ਨੇ ਗੁਰੂ ਕਾ ਹਰ ਜਸ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਔਰ ਨਸ਼ਿਆਂ ਤੋਂ ਰਹਿਤ ਹੋਣ ਲਈ ਔਰ ਬਾਣੀ ਦੇ ਨਾਲ ਜੁੜਨ ਲਈ ਪ੍ਰੇਰਨਾ ਕੀਤਾ। ਔਰ ਮੈਂ ਇਸ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਹਾਂ ਵੀ ਆਪਾਂ ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਈਏ ਔਰ ਗੁਰੂ ਕੀ ਸੰਗਤ ਦੇ ਨਾਲ ਜੁੜੀਏ, ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰਦੇ ਹੈਗੇ ਆ ਕਿ ਜਿਹੜਾ ਇਹ ਸਾਲਾਨਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ, ਸੋ ਉੱਥੇ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ।
ਤਰਲੋਕ ਸਿੰਘ ਦੀ ਯਾਦ ਅੰਦਰ ਬੜਾ ਵਿਰਾਗ ਭਰਿਆ ਉਹਨਾਂ ਦੀ ਬਰਸੀ ਮਨਾ ਰਹੇ ਹਾਂ ਖੁਸ਼ੀਆਂ ਦੇ ਨਾਲ। ਮਹਾਂਪੁਰਸ਼ ਐਡੇ ਕਰਮਾਂ ਵਾਲੇ ਸੀ, ਦੁਖੀਆਂ ਨੂੰ ਆਪਦੇ ਗਲ ਨਾਲ ਲਾਉਂਦੇ ਸੀ, ਦੁੱਖਾਂ ਤੋਂ ਛੁਟਕਾਰਾ ਕਰਾ ਕੇ ਖੁਸ਼ੀਆਂ ਦੀ ਪ੍ਰਾਪਤੀ ਕਰਾਉਂਦੇ ਸੀ। ਹੁਣ ਸਾਡੇ ਵੀਰ ਸਰਦਾਰ ਅੰਗਰੇਜ਼ ਸਿੰਘ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕਰਾਈ ਆ। ਸੱਤ ਮੰਜ਼ਿਲਾ ਦਰਬਾਰ ਤਿਆਰ ਕਰਾਇਆ ਏ ਆਪਦੇ ਪਿਤਾ ਜੀ ਤੋਂ ਬਾਅਦ ਚ ਨੀਆਂ ਰੱਖੀਆਂ ਥੱਲਿਓਂ ਲਾ ਕੇ। ਸਾਡਾ ਵੀਰ ਭਾਣਜਾ ਗੁਰਦੇਵ ਸਿੰਘ, ਉਹ ਬਹੁਤ ਰਾਤ ਦਿਨ ਇੱਕ ਕਰਕੇ ਨਾਲ ਆਪਦੇ ਸਾਥੀ ਨੌਜਵਾਨਾਂ ਨੂੰ ਲੈ ਕੇ ਗੁਰੂ ਪਾਤਸ਼ਾਹ ਦੇ ਕਿੱਲੇ ਦੋ ਕਿੱਲਿਆਂ 'ਚ ਚਾਰ ਦੀਵਾਰੀ ਹੋ ਰਹੀ ਆ, ਜੇਸੀਬੀਆਂ ਲੱਗੀਆਂ ਰਹਿੰਦੀਆਂ ਏ, ਬਹੁਤ ਤਗੜੀ ਸੇਵਾ ਚੱਲ ਰਹੀ ਆ। ਬਹੁਤ ਸੰਗਤਾਂ ਦਾ, ਇਲਾਕੇ ਦੀਆਂ ਦਾ, ਮਹਾਂਪੁਰਸ਼ਾਂ ਦਾ, ਬਾਬੇ ਅੰਗਰੇਜ਼ ਸਿੰਘ ਦਾ ਮਾਣ ਸਤਿਕਾਰ ਬਹੁਤ ਕਰਦੇ ਆ। ਤੇ ਦਾਸ ਦਾ ਪਿੰਡ ਬੱਗੇ ਵਾਲਾ ਏ। ਰਾਤ ਦਿਨ ਉਹਨਾਂ ਦੀ ਯਾਦ ਦੇ ਵਿੱਚ ਖੁਸ਼ੀਆਂ ਦੇ ਨਾਲ ਅਸੀਂ ਤਿਆਰ ਪਰ ਤਿਆਰ ਰਹਿੰਦਾ ਸਾਰਾ ਨਗਰ। ਸਾਡਾ ਬਹੁਤ ਜ਼ਿਆਦਾ ਪਿਆਰ ਮਹਾਂਪੁਰਸ਼ਾਂ ਦੇ ਨਾਲ ਤੇ ਸੰਗਤਾਂ ਨੂੰ ਸ਼ਰਧਾਂਜਲੀਆਂ ਦੇ ਰਹੇ ਹਾਂ ਬਾਬੇ ਤਰਲੋਕ ਸਿੰਘ ਨੂੰ। ਉਹਨੇ ਹਰ ਤਗੜੇ ਮਾੜੇ ਨੂੰ ਗਲੇ ਨਾਲ ਲਾਉਣਾ। ਕਈ ਸਾਲ ਇੱਥੇ ਹੜ੍ਹ ਪੀੜ ਕੇ ਇੱਧਰ ਦਾ ਇਲਾਕਾ ਸੀ, ਬੜਾ ਚਿਰ ਉਹਨਾਂ ਨੇ ਇੱਥੇ ਆਪਦੀਆਂ ਚੱਕੀਆਂ ਲਾ ਕੇ ਹਜ਼ਾਰਾਂ ਸੈਂਕੜੇ, ਜਿਵੇਂ ਅੱਜ ਮੇਲਾ ਭਰਿਆ ਏ, ਇਸ ਤਰ੍ਹਾਂ ਹੀ ਮੇਲੇ ਲੱਗੇ ਰਹਿਣੇ ਤੇ ਬਹੁਤ ਪਦਾਰਥ, ਛੱਤੀ ਪਦਾਰਥ ਸੰਗਤਾਂ ਨੂੰ ਛਕਾਉਣੇ ਤੇ ਰਹਿਣ ਵਾਸਤੇ ਜਗ੍ਹਾ ਦੇਣੀ, ਤਗੜੇ ਮਾੜੇ ਦੀ ਬਹੁਤ ਮਦਦ ਕਰਨੀ। ਉਹਨਾਂ ਦੀਆਂ ਯਾਦਾਂ ਨੂੰ ਮੁੱਖ ਰੱਖ ਕੇ ਇਲਾਕਾ ਜਿਹੜਾ ਸਾਰਾ ਏ ਬਹੁਤ ਸਹਿਯੋਗ ਦੇ ਰਿਹਾ ਬਾਬੇ ਅੰਗਰੇਜ਼ ਸਿੰਘ ਦੇ ਨਾਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੀ ਜੋੜ ਮੇਲਾ ਜੀ ਸੰਤ ਮਹਾਂਪੁਰਸ਼ ਬਾਬਾ ਤਰਲੋਕ ਸਿੰਘ ਜੀ, ਇਹ ਜੀ ਉਹਨਾਂ ਦੇ ਸਬੰਧ 'ਚ ਜੋੜ ਮੇਲਾ ਬਰਸੀ ਉਹਨਾਂ ਦੀ ਕਰਾਈ ਜਾ ਰਹੀ ਹੈ ਜੀ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਥਾਨ ਹੈ ਜੀ ਤੇ ਇੱਥੇ ਉੱਚ ਪੱਧਰ ਦੇ ਇੱਥੇ ਢਾਡੀ ਕਵੀਸ਼ਰੀ ਜਥੇ ਕਥਾਵਾਚਕ ਆਉਂਦੇ ਆ ਜੀ। ਬਹੁਤ ਗੁਰੂ ਦੀ ਕਿਰਪਾ ਦੇ ਨਾਲ ਮੇਲਾ ਭਰਦੇ ਇੱਥੇ ਤੇ ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਲਵਾਇਆ ਕਰਨ ਜੀ। ਤੇ ਬੇਨਤੀ ਆ ਵੀ ਕਵੀਸ਼ਰੀ ਜਥੇ ਵੀ ਉੱਚ ਚੋਟੀ ਦੇ ਆਉਂਦੇ ਆ ਤੇ ਲੰਗਰ ਚੱਲਦੇ ਜੀ, ਚਾਹ ਪਕੌੜੇ, ਜਲੇਬ, ਛੱਤੀ ਪ੍ਰਕਾਰ ਦੇ ਭੋਜਨ ਚੱਲਦੇ ਆ ਜੀ ਇੱਥੇ। ਤੇ ਸੰਗਤਾਂ ਨੂੰ ਚਾਹੀਦਾ ਜੀ ਹੁੰਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਜੀ, ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਿਆ ਕਰਨ ਤੇ ਮੇਲਿਆਂ ਦੀ ਰੌਣਕ ਵਧਾਇਆ ਕਰਨ। ਹੁਣ ਜੀ ਗਾਂਹ ਆ ਰਿਹਾ ਜੀ ਵੀਹ ਹਾੜ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕਾਂ ਦੇ ਸੰਬੰਧ ਜੋੜ ਮੇਲਾ ਉਹਨਾਂ ਦੀ ਯਾਦ 'ਚ ਮਨਾਇਆ ਜਾਂਦਾ ਜੀ। ਉਹਨਾਂ ਦੇ ਜੋੜ ਮੇਲਾ ਕਬੱਡੀ ਉੱਚ ਪੱਧਰੀ ਦੀ ਕਬੱਡੀ ਹੁੰਦੀ ਆ ਜੀ, ਇੰਟਰਨੈਟ ਵਧੀਆ ਟੀਮਾਂ ਹੁੰਦੀਆਂ ਏ ਵੀ ਅਕੈਡਮੀਆਂ ਦੀਆਂ ਜੀ। ਤੇ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ ਵੀਹ ਹਾੜ ਵਾਲੇ ਮੇਲੇ ਤੇ ਵੀ ਗਾਂਹ ਜੀ, ਤੇ ਗੁਰੂ ਘਰ ਦੀਆਂ ਰੌਣਕਾਂ ਵਧਾਉਣ।
ਗੁਰੂ ਘਰ ਦੀਆਂ ਰੌਣਕਾਂ।
ਤੇ ਦਸ ਫੱਗਣ ਨੂੰ ਬਾਬਾ ਸ- ਸ੍ਰੀਮਾਨ ਸੰਤ ਬਾਬਾ ਤਰਲੋਕ ਸਿੰਘ ਜੀ ਦੀ ਯਾਦ ਵਿੱਚ ਬਰਸੀ ਮਨਾਈ ਜਾਂਦੀ ਹੈ ਜੀ ਦਸ ਫੱਗਣ ਨੂੰ, ਤੇ ਉਹਨਾਂ ਦੀ ਬਰਸੀ ਤੇ ਵੀ ਸੰਗਤਾਂ ਵੱਧ ਤੋਂ ਵੱਧ ਪਹੁੰਚਿਆ ਕਰਨ ਜੀ, ਗੁਰੂ ਘਰ ਦੀਆਂ ਰੌਣਕਾਂ ਵਧਾਇਆ ਕਰਨ ਜੀ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੇ ਨਾਲ ਇੱਥੇ ਇੱਕ ਹੋਰ ਬਾਈ ਜੁੜੇ ਆ, ਬਾਈ ਗੁਰਦੇਵ ਸਿੰਘ ਜੀ, ਅ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਜਿਹੜੇ ਸਾਲਾਨਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਮਹਾਂਪੁਰਸ਼ਾਂ ਦੀ ਬਰਸੀ ਆ ਬਾਬਾ ਤਰਲੋਕ ਸਿੰਘ ਜੀ ਦੀ, ਉਹਨਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ।
ਹੂੰ ਠੀਕ ਹੈ ਜੀ।
ਅੱਠ ਫੱਗਣ ਨੂੰ ਯਾਨੀ ਕਿ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ, ਦਸ ਫੱਗਣ ਨੂੰ ਭੋਗ ਪਾਏ ਜਾਂਦੇ ਆ।
ਹੂੰ ਠੀਕ ਹੈ ਜੀ।
ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਬਰਸੀ ਮਨਾਈ ਜਾ ਰਹੀ।
ਠੀਕ ਹੈ ਜੀ। ਕਿਹੜੇ ਕਿਹੜੇ ਪ੍ਰੋਗਰਾਮ ਹੁੰਦੇ ਆ ਜੀ ਇੱਥੇ?
ਇੱਥੇ ਇੱਕ ਇਹ ਪ੍ਰੋਗਰਾਮ ਬਾਬਾ ਤਰਲੋਕ ਸਿੰਘ ਦੀ ਬਰਸੀ ਹੋਈ ਤੇ ਵੀਹ ਹਾੜ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋੜ ਮੇਲਾ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਨਾਲ ਸ- ਆਪਣਾ ਦੀਵਾਨ ਵੀ ਸਜਾਇਆ ਜਾਂਦਾ ਜੀ?
ਹਾਂਜੀ ਹਾਂਜੀ ਸਜਾਈ।
ਠੀਕ ਹੈ ਜੀ। ਅ, ਵਧੀਆ ਅ, ਸਹਿਯੋਗ ਮਿਲਦਾ ਸੰਗਤ ਵੱਲੋਂ ਜੀ?
ਹਾਂਜੀ ਜੀ, ਬਹੁਤ ਵਧੀਆ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਹਾਂਜੀ, ਠੀਕ ਹੈ।
ਸਾਡੇ ਨਾਲ ਇੱਥੇ ਗੁਰਸੇਵਕ ਗੁਰਸੇਵਕ ਸਿੰਘ ਧਾਲੀਵਾਲ ਬੀਕੇਜੋ ਸਿੱਧੂਪੁਰ ਤੋਂ ਵੀ ਜਿਹੜੇ ਇੱਥੇ ਸਾਲਾਨਾ ਬਰਸੀ ਸਮਾਗਮ ਤੇ ਪਹੁੰਚੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਬਰਸੀ ਸਮਾਗਮਾਂ ਤੇ ਤੁਸੀਂ ਅ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਸ ਟਾਈਮ ਭਿਆਨਕ ਕਲਯੁਗ ਦਾ ਸਮਾਂ ਹੈ, ਜਿਨ੍ਹਾਂ ਦੀ ਬਰਸੀ ਸੰਤ ਮਹਾਂਪੁਰਸ਼ ਬਾਬਾ ਤਰਲੋਕ ਸਿੰਘ ਜੀ, ਉਹਨਾਂ ਭਿਓਰ ਕਲਯੁਗ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਔਰ ਸੰਗਤ ਨੂੰ ਨਾਲ ਜੋੜਿਆ ਔਰ ਅੱਜ ਉਹਨਾਂ ਦੇ ਸਥਾਨਾਂ ਤੇ ਸੇਵਾ ਕਰ ਰਹੇ ਆ ਮਹਾਂਪੁਰਸ਼ ਬਾਬਾ ਅੰਗਰੇਜ਼ ਸਿੰਘ ਜੀ। ਉਹਨਾਂ ਨੇ ਅੱਜ ਉਹਨਾਂ ਦੀ ਬਰਸੀ ਮਨਾਈ ਹੈ ਔਰ ਬਰਸੀ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ, ਅਰਦਾਸ ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ। ਖੁੱਲੇ ਲੰਗਰ ਪੰਡਾਲ ਦੇ ਭੰਡਾਰੇ ਜਿਹੜੇ ਆ ਭਰਪੂਰ ਵਰਤ ਰਹੇ ਆ ਤੇ ਗੁਰੂ ਮਹਾਰਾਜ ਸਭ ਨੂੰ ਸਮੱਥ ਬਖਸ਼ੇ ਤੇ ਸਿੱਖੀ ਸਿੱਖ ਨਾਲ ਜੋੜੇ।
ਠੀਕ ਹੈ ਜੀ।
ਹਾਂਜੀ,
ਇਹ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇੱਥੇ ਤੁਸੀਂ ਪਹੁੰਚੇ ਹੋ ਜੀ?
ਬਹੁਤ ਵਧੀਆ ਜੀ। ਗੁਰੂ ਘਰ ਆ ਕੇ ਬਹੁਤ ਆਨੰਦ ਆਇਆ ਔਰ ਸੰਗਤ ਦੇ ਦਰਸ਼ਨ ਹੋਏ। ਬੜੇ ਭਾਗਾਂ ਵਾਲੇ ਆ ਕਿ ਜਿਹੜੇ ਇੰਨੇ ਦਰਸ਼ਨ ਦੇ ਤੇ ਮਹਾਂਪੁਰਸ਼ਾਂ ਦੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋਏ ਆ। ਅਸੀਂ ਆਪਣੇ ਆਪ ਨੂੰ ਭਾਗਾ ਸਮਝਦੇ ਹਾਂ ਤੇ ਸਾਡੇ ਅਸੀਂ ਹਮੇਸ਼ਾ ਗੁਰੂ ਘਰ ਦੇ ਅੱਗੇ ਸਿਰ ਝੁਕਦਾ।
ਧੰਨਵਾਦ ਬਾਈ, ਤੁਸੀਂ ਸਾਡੇ ਚੈਨਲ ਨਾਲ ਜੁੜੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।